ਗੁਰਾਂ ਦੀ ਪ੍ਰੀਤ ਸਾਰੇ ਜੱਗ ਤੋਂ ਮਿੱਠੀ ਹੈ ਸਾਧ ਸੰਗਤ। ਆ ਦੁਨੀਆ ਦੇ ਰਿਸ਼ਤਿਆਂ ਤੋਂ ਕਿਤੇ ਹੀ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਦੇ ਨਾਲ ਪਿਆਰ ਪਾ ਕੇ ਦੇਖੀਏ ਆਪਾਂ। ਦੁਨੀਆ ਦੇ ਰਿਸ਼ਤੇ ਤਾਂ ਸਾਧ ਸੰਗਤ ਜੀ ਸਮਾਂ ਦੇਖ ਕੇ ਪਾਸਾ ਵੱਟ ਜਾਂਦੇ ਨੇ। ਜੇ ਕਿਸੇ ਤੇ ਦੁੱਖ ਪੈ ਗਿਆ ਨਾ, ਮਾਇਆ ਘਟ ਗਈ, ਰਿਸ਼ਤੇਦਾਰ ਵੀ ਸਾਧ ਸੰਗਤ ਜੀ ਪਾਸਾ ਵੱਟ ਜਾਂਦੇ ਨੇ ਕਿ ਕਿਤੇ।